ਸਤਿ ਸ਼੍ਰੀ ਅਕਾਲ ਜੀ, SKB Punjabi Kahaniya ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਸਵੇਰ ਹਮੇਸ਼ਾ ਦੀ ਤਰ੍ਹਾਂ ਆਮ ਸੀ। ਮੈਨੂੰ ਨਹੀਂ ਪਤਾ ਸੀ ਕਿ ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਭਾਰੀ ਦਿਨ ਬਣੇਗਾ। ਗੁਰਪ੍ਰੀਤ ਨੇ ਸਵੇਰੇ ਹੀ ਮਜ਼ਦੂਰੀ ਤੇ ਜਾਣਾ ਸੀ। ਮੈਂ ਉਸ ਦੇ ਪਰਾਂਠੇ ਬਣਾਏ ਤੇ ਉਹ ਹੱਸ ਕੇ ਕਹਿੰਦਾ, "ਮਨਜੀਤ, ਚਾਹ ਗਰਮ ਹੀ ਦੇ ਦੇਈਂ, ਠੰਡੀ ਨਾ ਹੋ ਜਾਵੇ।" ਮੈਂ ਹੱਸ ਕੇ ਕਿਹਾ, "ਤੇ ਤੂੰ ਵੀ ਜਲਦੀ ਆਈਂ, ਬੱਚਿਆਂ ਨੂੰ ਬਾਗ ਵਿੱਚ ਲਿਜਾਣਾ ਸੀ।" ਉਹ ਚਲਾ ਗਿਆ ਤੇ ਮੈਂ ਬੱਚਿਆਂ ਲਈ ਦੁੱਧ ਗਰਮ ਕਰਨ ਲੱਗੀ। ਦੁਪਹਿਰ ਤੱਕ ਸਭ ਠੀਕ ਸੀ, ਪਰ ਫਿਰ ਸੜਕ ਤੋਂ ਚੀਕਾਂ ਦੀਆਂ ਆਵਾਜ਼ਾਂ ਆਈਆਂ। ਮੈਂ ਛੱਤ ਤੋਂ ਝਾਤ ਮਾਰੀ, ਲੋਕ ਦੌੜ ਰਹੇ ਸਨ। ਕਿਸੇ ਨੇ ਕਿਹਾ, ਟਰੱਕ ਨੇ ਮਜ਼ਦੂਰ ਨੂੰ ਕੁਚਲ ਦਿੱਤਾ। ਮੇਰਾ ਦਿਲ ਜਿਵੇਂ ਰੁਕ ਗਿਆ। ਅੰਦਰੋਂ ਆਵਾਜ਼ ਆਈ, ਕਿਤੇ ਗੁਰਪ੍ਰੀਤ ਨਾ ਹੋਵੇ। ਮੈਂ ਦੌੜੀ, ਬਿਨਾਂ ਚੱਪਲਾਂ ਦੇ। ਹੱਥਾਂ ਵਿੱਚੋਂ ਦੁੱਧ ਵਾਲਾ ਗਿਲਾਸ ਡਿੱਗ ਗਿਆ। ਚੁੱਲ੍ਹੇ ਤੇ ਅੱਗ ਬੁਝ ਗਈ। ਸੜਕ ਤੇ ਪਹੁੰਚੀ ਤਾਂ ਲੋਕਾਂ ਦਾ ਹਜੂਮ ਸੀ। ਕਿਸੇ ਨੇ ਮੈਨੂੰ ਪਛਾਣ ਲਿਆ, "ਭੈਣ, ਤੇਰਾ ਗੁਰਪ੍ਰੀਤ ਸੀ।" ਮੇਰੇ ਸਾਹ ਰੁਕ ਗਏ। ਮੈਂ ਚੀਕਣਾ ਚਾਹਿਆ, ਪਰ ਆਵਾਜ਼ ਨਹੀਂ ਨਿਕਲੀ। ਜ਼ਮੀਨ ਤੇ ਡਿੱਗ ਗਈ। ਅੱਖਾਂ ਅੱਗੇ ਸਭ ਕੁਝ ਧੁੰਦਲਾ ਸੀ। ਟਰੱਕ ਦੇ ਟਾਇਰ ਦੇ ਨਿਸ਼ਾਨ, ਖੂਨ ਦੇ ਛਿੱਟੇ ਤੇ ਮੇਰੇ ਸੁਪਨੇ ਟੁੱਟਦੇ ਹੋਏ। ਸ਼ਾਮ ਹੋ ਚੁੱਕੀ ਸੀ। ਘਰ ਦੇ ਆਂਗਣ ਵਿੱਚ ਚਿਰਾਗ ਜਲ ਰਹੇ ਸਨ, ਪਰ ਮੇਰੀਆਂ ਅੱਖਾਂ ਵਿੱਚ ਹਨੇਰਾ ਹੀ ਸੀ। ਲੋਕ ਆਉਂਦੇ ਗਏ, ਕਿਸੇ ਨੇ ਦਿਲਾਸਾ ਦਿੱਤਾ, ਕਿਸੇ ਨੇ ਹੌਲੀ ਜਿਹੀ ਤਾਅਨਾ ਵੀ ਮਾਰਿਆ, "ਰੱਬ ਦੀ ਰਜ਼ਾ ਅੱਗੇ ਝੁਕਣਾ ਪੈਂਦਾ ਏ ਭੈਣ।" ਪਰ ਮੈਨੂੰ ਨਾ ਕਿਸੇ ਦੇ ਸ਼ਬਦ ਸੁਣਾਈ ਦੇ ਰਹੇ ਸਨ, ਨਾ ਹੀ ਸਮਝ ਆ ਰਹੀ ਸੀ ਕਿ ਹੁਣ ਕਰਨਾ ਕੀ ਹੈ। ਗੁਰਪ੍ਰੀਤ ਦੀ ਲਾਸ਼ ਘਰ ਆਈ, ਸਫ਼ੈਦ ਚਾਦਰ 'ਚ ਲਪੇਟਿਆ ਹੋਇਆ, ਜਿਵੇਂ ਕੋਈ ਸੁੱਤਾ ਹੋਵੇ। ਮੈਂ ਉਸ ਦੇ ਪੈਰਾਂ ਨੂੰ ਛੂਹਿਆ, ਠੰਡੇ। ਅੱਖਾਂ ਖੁੱਲ੍ਹੀਆਂ ਰਹਿ ਗਈਆਂ। ਮੂੰਹੋਂ ਸਿਰਫ਼ ਇੱਕ ਸ਼ਬਦ ਨਿਕਲਿਆ। "ਤੂੰ ਤਾਂ ਕਿਹਾ ਸੀ ਸ਼ਾਮ ਤੱਕ ਆਵਾਂਗਾ।" ਗਾਂਵ ਦੀਆਂ ਔਰਤਾਂ ਨੇ ਮੈਨੂੰ ਪਕੜ ਲਿਆ। ਮੈਂ ਬੇਹੋਸ਼ ਹੋ ਗਈ। ਮੇਰੇ ਬੱਚੇ ਮੇਰੇ ਕੋਲ ਰੋ ਰਹੇ ਸਨ, "ਮਾਂ, ਪਾਪਾ ਉੱਠਣਗੇ ਨਾ?" ਮੈਂ ਕੁਝ ਨਾ ਕਹਿ ਸਕੀ। ਮੇਰਾ ਦਿਲ ਚੀਰਿਆ ਗਿਆ, ਪਰ ਮਾਂ ਹੋਣ ਦੇ ਨਾਤੇ ਆਂਸੂ ਵੀ ਦਬਾ ਲਏ। ਤੇ ਰਾਤ ਹੋ ਗਈ। ਸਾਰੇ ਲੋਕ ਚਲੇ ਗਏ। ਘਰ ਸੁੰਨਾ ਪਿਆ ਸੀ। ਚੁੱਲ੍ਹੇ ਵਿੱਚ ਠੰਡੀ ਰਾਖ ਸੀ ਤੇ ਮੇਰੇ ਸਾਹਮਣੇ ਗੁਰਪ੍ਰੀਤ ਦਾ ਫੋਟੋ। ਹਵਾ ਹੌਲੀ-ਹੌਲੀ ਚੱਲਦੀ ਸੀ, ਪਰ ਘਰ ਵਿੱਚ ਸਿਰਫ਼ ਸੰਨਾਟਾ ਸੀ। ਮੈਂ ਫੋਟੋ ਹੱਥ ਵਿੱਚ ਫੜੀ ਤੇ ਹੌਲੀ ਆਵਾਜ਼ ਵਿੱਚ ਕਿਹਾ, "ਤੂੰ ਤਾਂ ਕਿਹਾ ਸੀ ਮੈਨੂੰ ਕਦੇ ਇਕੱਲਾ ਨਹੀਂ ਛੱਡੇਂਗਾ, ਫਿਰ ਕਿਉਂ ਚਲਿਆ ਗਿਆ?" ਉਸ ਰਾਤ ਮੈਂ ਨਾ ਸੌਂਈ, ਨਾ ਬੋਲ ਸਕੀ, ਨਾ ਰੋ ਸਕੀ। ਸਿਰਫ਼ ਛੱਤ ਨੂੰ ਤੱਕਦੀ ਰਹੀ, ਜਿਵੇਂ ਰੱਬ ਤੋਂ ਪੁੱਛ ਰਹੀ ਹੋਵਾਂ, ਇਹ ਮੇਰੇ ਨਾਲ ਹੀ ਕਿਉਂ? ਸਵੇਰ ਹੋਈ ਤਾਂ ਅੱਖਾਂ ਸੁੱਜੀਆਂ ਹੋਈਆਂ ਸਨ। ਬੱਚੇ ਚੁੱਪਚਾਪ ਮੇਰੇ ਕੋਲ ਆਏ। ਮੈਨੂੰ ਪਤਾ ਸੀ ਹੁਣ ਮੇਰੇ ਆਂਸੂ ਨਹੀਂ, ਮੇਰੀ ਹਿੰਮਤ ਹੀ ਉਹਨਾਂ ਦੀ ਜ਼ਿੰਦਗੀ ਬਣੇਗੀ। ਗੁਰਪ੍ਰੀਤ ਦੇ ਜਾਣ ਤੋਂ ਬਾਅਦ ਪਹਿਲੇ ਕੁਝ ਦਿਨ ਗਾਂਵ ਦੇ ਲੋਕਾਂ ਨੇ ਮੇਰੇ ਘਰ ਆਉਣਾ।
ਜਾਰੀ ਰੱਖਿਆ। ਕੋਈ ਦਿਲਾਸਾ ਦੇ ਜਾਂਦਾ, ਕੋਈ ਹਾਲ ਪੁੱਛਦਾ, ਪਰ ਹਫ਼ਤਾ ਲੰਘਣ ਨਾਲ ਹੌਲੀ-ਹੌਲੀ ਸਾਰੇ ਆਪਣੇ ਰਾਹ ਲੈ ਗਏ। ਘਰ ਵਿੱਚ ਸਿਰਫ਼ ਮੈਂ ਤੇ ਬੱਚੇ। ਖਾਲੀ ਕੰਧਾਂ ਵੱਲ ਤੱਕਦੀ, ਕਈ ਵਾਰ ਸੋਚਦੀ, ਹੁਣ ਖਾਵਾਂ ਕੀ, ਕਰਾਂ ਕੀ? ਰੱਬ ਦਾ ਨਾਮ ਲੈ ਕੇ ਮੈਂ ਹੌਸਲਾ ਕੀਤਾ। ਗਾਂਵ ਦੀਆਂ ਔਰਤਾਂ ਨਾਲ ਪੁੱਛਿਆ, ਕੋਈ ਕੰਮ ਮਿਲ ਸਕਦਾ ਏ? ਕਿਸੇ ਨੇ ਕਿਹਾ, "ਮਨਜੀਤ, ਤੂੰ ਗੁਰਪ੍ਰੀਤ ਦੀ ਵਹੁਟੀ ਏਂ, ਲੋਕ ਕੀ ਕਹਿਣਗੇ?" ਕਿਸੇ ਨੇ ਤਾਅਨਾ ਮਾਰਿਆ, "ਹੁਣ ਘਰ ਕਿਵੇਂ ਚਲਾਏਂਗੀ? ਬੱਚਿਆਂ ਨੂੰ ਪਾਲਣਾ ਆਸਾਨ ਨਹੀਂ।" ਉਹ ਤਾਅਨੇ ਮੇਰੇ ਕੰਨਾਂ ਵਿੱਚ ਅੱਗ ਵਾਂਗ ਸੜਦੇ ਸਨ, ਪਰ ਮੈਂ ਚੁੱਪ ਰਹੀ। ਅੰਦਰੋਂ ਇੱਕ ਆਵਾਜ਼ ਆਉਂਦੀ ਸੀ, ਜੇ ਮੈਂ ਟੁੱਟ ਗਈ ਤਾਂ ਬੱਚਿਆਂ ਦਾ ਕੀ ਹੋਵੇਗਾ? ਸਵੇਰ ਜਦੋਂ ਹੋਈ, ਮੈਂ ਪਲਾਸਟਿਕ ਦੀ ਟੋਕਰੀ ਚੁੱਕਦੀ ਤੇ ਲੋਕਾਂ ਦੇ ਘਰ ਬਰਤਨ ਮਾਂਜਣ ਜਾਂਦੀ। ਕਈ ਘਰਾਂ ਵਿੱਚ ਔਰਤਾਂ ਹੌਲੀ ਜਿਹੀ ਹੱਸਦੀਆਂ, "ਵੇਖੋ, ਕੱਲ੍ਹ ਤੱਕ ਚੂੜੀਆਂ ਵਾਲੀ ਸੀ, ਅੱਜ ਸਾਬਣ ਨਾਲ ਹੱਥ ਘਸ ਰਹੀ ਹੈ।" ਪਰ ਮੈਨੂੰ ਨਾ ਗਿਲਾ ਸੀ, ਨਾ ਸ਼ਰਮ, ਕਿਉਂਕਿ ਉਹਨਾਂ ਦੇ ਹਾਸੇ ਨਾਲ ਮੇਰੇ ਬੱਚਿਆਂ ਦੀ ਰੋਟੀ ਜੁੜਦੀ ਸੀ। ਸ਼ਾਮ ਨੂੰ ਘਰ ਆ ਕੇ ਬੱਚਿਆਂ ਨੂੰ ਸਕੂਲ ਦਾ ਕੰਮ ਕਰਵਾਉਂਦੀ, ਚੁੱਲ੍ਹਾ ਛੁਡਾਉਂਦੀ ਤੇ ਗੁਰਪ੍ਰੀਤ ਦੀ ਫੋਟੋ ਵੇਖਦੀ। ਕਹਿੰਦੀ, "ਤੂੰ ਤਾਂ ਚਲਾ ਗਿਆ, ਪਰ ਤੇਰੀ ਜ਼ਿੰਮੇਵਾਰੀ ਹਜੇ ਵੀ ਮੇਰੇ ਮੱਥੇ ਹੈ। ਮੈਂ ਨਹੀਂ ਹਾਰਾਂਗੀ।" ਕਈ ਵਾਰ ਰਾਤ ਨੂੰ ਥੱਕ ਕੇ ਜਦੋਂ ਬਿਸਤਰੇ 'ਤੇ ਡਿੱਗ ਜਾਂਦੀ, ਬੱਚੇ ਆ ਕੇ ਮੇਰੇ ਹੱਥ ਫੜ ਲੈਂਦੇ। ਮੇਰਾ ਪੁੱਤ ਕਹਿੰਦਾ, "ਮਾਂ, ਅਸੀਂ ਵੱਡੇ ਹੋ ਕੇ ਤੇਰਾ ਸਾਰਾ ਦੁੱਖ ਲੈ ਲਵਾਂਗੇ।" ਉਸ ਦੀ ਗੱਲ ਸੁਣ ਕੇ ਮੈਂ ਚੁੱਪ ਕੇ ਹੱਸਦੀ ਤੇ ਸੋਚਦੀ, ਹਾਂ, ਇਹ ਮੇਰੀ ਤਾਕਤ ਨੇ। ਸਮਾਂ ਬੀਤਦਾ ਗਿਆ, ਪਰ ਮਨਜੀਤ ਦੀ ਮਿਹਨਤ ਕਦੇ ਨਹੀਂ ਰੁਕੀ। ਸਵੇਰੇ ਤੜਕੇ ਉੱਠ ਕੇ ਪਾਣੀ ਭਰਦੀ, ਰੋਟੀ ਬੇਲਦੀ, ਬੱਚਿਆਂ ਨੂੰ ਤਿਆਰ ਕਰਦੀ ਤੇ ਫਿਰ ਘਰੋਂ ਨਿਕਲ ਜਾਂਦੀ। ਹੱਥ ਵਿੱਚ ਇੱਕ ਪੁਰਾਣਾ ਥੈਲਾ ਤੇ ਮੱਥੇ 'ਤੇ ਪਸੀਨਾ। ਗਾਂਵ ਦੇ ਲੋਕ ਹੁਣ ਵੀ ਚੁਗਲੀਆਂ ਕਰਦੇ ਸਨ, "ਇਹ ਔਰਤ ਤਾਂ ਕਿਤੇ ਥੱਕਦੀ ਹੀ ਨਹੀਂ।" ਪਰ ਉਸ ਨੂੰ ਕੋਈ ਪਰਵਾਹ ਨਹੀਂ ਸੀ। ਉਹ ਸਿਰਫ਼ ਆਪਣੀ ਜ਼ਿੰਮੇਵਾਰੀਆਂ ਜਾਣਦੀ ਸੀ, ਬੱਚਿਆਂ ਦਾ ਭਵਿੱਖ। ਦਿਨ ਵੇਲੇ ਉਹ ਘਰਾਂ ਵਿੱਚ ਬਰਤਨ ਮਾਂਜਦੀ, ਸ਼ਾਮ ਨੂੰ ਕਿਸੇ ਦੀ ਖੇਤੀ ਦੇ ਨਾਲ ਮਦਦ ਕਰਦੀ। ਜਦੋਂ ਹੱਥ ਛਾਲਿਆਂ ਨਾਲ ਭਰ ਜਾਂਦੇ, ਉਹ ਰੱਬ ਕੋਲ ਸ਼ਿਕਾਇਤ ਨਹੀਂ ਕਰਦੀ ਸੀ। ਉਹ ਕਹਿੰਦੀ, "ਰੱਬਾ, ਮੇਰੇ ਹੱਥਾਂ ਨੂੰ ਦਰਦ ਨਹੀਂ, ਹੌਸਲਾ ਦਿੱਤਾ ਏ।" ਬੱਚੇ ਵੱਡੇ ਹੋ ਰਹੇ ਸਨ। ਧੀ ਸਕੂਲ ਵਿੱਚ ਪਹਿਲੇ ਨੰਬਰ ਨਾਲ ਪਾਸ ਹੋਈ ਤੇ ਪੁੱਤਰ ਨੇ ਕਾਲਜ ਦਾ ਦਾਖ਼ਲਾ ਲੈ ਲਿਆ। ਉਹਨਾਂ ਦੀ ਹਰ ਸਫਲਤਾ ਮਨਜੀਤ ਲਈ ਇੱਕ ਨਵੀਂ ਜਿੱਤ ਸੀ, ਪਰ ਦੁਨੀਆ ਦੇ ਮੋੜ ਅਜੇ ਵੀ ਬਾਕੀ ਸਨ। ਇੱਕ ਦਿਨ ਪਾਸੇ ਵਾਲੇ ਘਰ ਦੀ ਔਰਤ ਆਈ ਤੇ ਕਹਿਣ ਲੱਗੀ, "ਮਨਜੀਤ, ਤੂੰ ਅਜੇ ਤੱਕ ਵਿਆਹ ਨਹੀਂ ਕੀਤਾ। ਇਹ ਉਮਰਾਂ ਤਾਂ ਮੁੜ ਨਹੀਂ ਆਉਂਦੀਆਂ।" ਮਨਜੀਤ ਹੌਲੀ ਹੱਸ ਕੇ ਬੋਲੀ, "ਮੇਰੀ ਉਮਰ ਮੇਰੇ ਬੱਚਿਆਂ ਵਿੱਚ ਹੈ, ਮੇਰੀ ਜ਼ਿੰਦਗੀ ਉਹਨਾਂ ਦੀ ਖੁਸ਼ੀ ਵਿੱਚ।" ਉਸ ਦੀ ਗੱਲ ਸੁਣ ਕੇ ਔਰਤ ਚੁੱਪ ਰਹਿ ਗਈ। ਮਨਜੀਤ ਨੇ ਉਹ ਦਿਨ ਸਮਝ ਲਿਆ ਕਿ ਜ਼ਿੰਦਗੀ ਦੀ ਜੰਗ ਕਿਸੇ ਦੇ ਨਾਲ ਨਹੀਂ, ਆਪਣੇ ਆਪ ਨਾਲ ਹੁੰਦੀ ਹੈ। ਸਾਲਾਂ ਦੀ ਮਿਹਨਤ ਨੇ ਉਸ ਨੂੰ ਮਜ਼ਬੂਤ ਕਰ ਦਿੱਤਾ। ਹੁਣ ਉਹ ਗਾਂਵ ਦੀਆਂ ਔਰਤਾਂ ਲਈ ਮਿਸਾਲ ਬਣ ਗਈ ਸੀ। ਜੋ ਪਹਿਲਾਂ ਤਾਅਨੇ ਮਾਰਦੀਆਂ ਸਨ, ਹੁਣ ਆ ਕੇ ਪੁੱਛਦੀਆਂ, "ਮਨਜੀਤ, ਤੂੰ ਕਿਵੇਂ ਇੰਨੀ ਹਿੰਮਤ ਵਾਲੀ ਬਣ ਗਈ?" ਮਨਜੀਤ ਹੱਸ ਕੇ ਕਹਿੰਦੀ, "ਜਦ ਤੱਕ ਜੀਵਨ ਹੈ, ਤਦ ਤੱਕ ਲੜਾਈ ਵੀ ਹੈ। ਹੱਡ-ਬੀਤੀ ਦੁੱਖ ਨਹੀਂ ਹੁੰਦੀ, ਉਹ ਰੱਬ ਦੀ ਕਸਮ ਹੁੰਦੀ ਹੈ ਜੋ ਮਨੁੱਖ ਨੂੰ ਪੱਕਾ ਕਰ ਦਿੰਦੀ ਹੈ।" ਸਮਾਂ ਉੱਡਦਾ ਗਿਆ। ਉਹ ਛੋਟੇ ਬੱਚੇ ਜੋ ਕਦੇ ਮਾਂ ਦੇ ਆਂਚਲ ਹੇਠ ਸੌਂਦੇ ਸਨ, ਹੁਣ ਮਾਂ ਦਾ ਸਹਾਰਾ ਬਣ ਗਏ ਸਨ। ਪਰ ਮਨਜੀਤ ਦੀ ਧੀ ਗੁਰਲੀਨ ਨਰਸ ਬਣ ਗਈ ਸੀ। ਸ਼ਹਿਰ ਦੇ ਹਸਪਤਾਲ 'ਚ ਨੌਕਰੀ ਲੱਗੀ। ਉਸ ਨੇ ਮਾਂ ਦੇ ਹੱਥ ਚੁੰਮ ਕੇ ਕਿਹਾ, "ਮਾਂ, ਤੇਰੀਆਂ ਝੱਲੀਆਂ ਮਾਰਾਂ ਨੇ ਮੈਨੂੰ ਇਹ ਮੰਜ਼ਿਲ ਦਿੱਤੀ ਹੈ। ਹੁਣ ਤੂੰ ਕੰਮ ਨਹੀਂ ਕਰੇਂਗੀ?" ਮਨਜੀਤ ਹੱਸ ਕੇ ਬੋਲੀ, "ਕੰਮ ਛੱਡ ਦੇਵਾਂਗੀ ਤਾਂ ਸਾਹ ਕਿਵੇਂ ਲਵਾਂਗੀ?" ਪਰ ਅੱਖਾਂ ਵਿੱਚ ਪਾਣੀ ਚਮਕ ਰਿਹਾ ਸੀ, ਖੁਸ਼ੀ ਦਾ ਪਾਣੀ। ਪੁੱਤਰ ਰਵੀ ਕਾਲਜ ਤੋਂ ਗ੍ਰੈਜੂਏਟ ਹੋਇਆ। ਜਦ ਉਹ ਮਾਂ ਨੂੰ ਡਿਗਰੀ ਲੈ ਕੇ ਆਇਆ ਤਾਂ ਕਹਿਣ ਲੱਗਾ, "ਮਾਂ, ਇਹ ਤੇਰੀ ਹੈ। ਤੂੰ ਪੜ੍ਹੀ ਨਹੀਂ ਸੀ, ਪਰ ਮੇਰੀ ਹਰ ਕਾਪੀ 'ਤੇ ਤੇਰਾ ਨਾਮ ਲਿਖਿਆ ਸੀ।" ਉਹ ਦਿਨ ਮਨਜੀਤ ਨੇ ਲੰਬੇ ਸਮੇਂ ਬਾਅਦ ਰੱਬ ਅੱਗੇ ਚਿਰਾਗ ਜਲਾਇਆ। ਸਿਰ ਝੁਕਾ ਕੇ ਕਹਿੰਦੀ, "ਰੱਬਾ, ਤੂੰ ਮੇਰੇ ਤੋਂ ਮੇਰਾ ਸਹਾਰਾ ਲੈ ਗਿਆ ਸੀ, ਪਰ ਮੈਨੂੰ ਦੋ ਸਹਾਰੇ ਵਾਪਸ ਦੇ ਦਿੱਤੇ। ਮੇਰੀ ਹੱਡ-ਬੀਤੀ ਹੁਣ ਜਿੱਤ ਬਣ ਗਈ ਏ।" ਉਸ ਦੀ ਧੀ ਨੇ ਛੋਟਾ ਘਰ ਪੇਂਟ ਕਰਵਾਇਆ, ਨਵੇਂ ਪਰਦੇ ਲਗਾਏ। ਮਨਜੀਤ ਕੁਰਸੀ 'ਤੇ ਬੈਠੀ ਬਾਹਰ ਬਾਗ਼ ਵਿੱਚ ਖਿੜੀਆਂ ਗੁਲਾਬਾਂ ਵੱਲ ਵੇਖ ਰਹੀ ਸੀ। ਸੂਰਜ ਢਲ ਰਿਹਾ ਸੀ, ਹਵਾ ਹੌਲੀ-ਹੌਲੀ ਚੱਲ ਰਹੀ ਸੀ ਤੇ ਉਸ ਨੂੰ ਅੰਦਰੋਂ ਇੱਕ ਸਕੂਨ ਮਿਲ ਰਿਹਾ ਸੀ। ਉਹ ਹੌਲੀ ਜਿਹੀ ਆਵਾਜ਼ ਵਿੱਚ ਆਪਣੇ ਆਪ ਨਾਲ ਬੋਲੀ, "ਗੁਰਪ੍ਰੀਤ, ਵੇਖ, ਤੇਰੀ ਮਨਜੀਤ ਹਾਰਦੀ ਨਹੀਂ। ਜਦ ਜੀਵਨ ਨੇ ਮੈਨੂੰ ਰੋਣ ਲਈ ਕਿਹਾ, ਮੈਂ ਹੱਸਣਾ ਸਿੱਖ ਲਿਆ। ਜਦ ਲੋਕਾਂ ਨੇ ਤਾਅਨੇ ਮਾਰੇ, ਮੈਂ ਉਹਨਾਂ ਨੂੰ ਆਪਣਾ ਸਬਕ ਬਣਾ ਲਿਆ। ਹੁਣ ਮੇਰੇ ਬੱਚੇ ਮੇਰੀ ਦੁਨੀਆ ਨੇ। ਇਹ ਮੇਰੀ ਜਿੱਤ ਹੈ।" ਸੂਰਜ ਦੀ ਆਖ਼ਰੀ ਕਿਰਨ ਉਸ ਦੇ ਚਿਹਰੇ 'ਤੇ ਪਈ, ਜਿਵੇਂ ਰੱਬ ਨੇ ਆਪ ਹੀ ਕਿਹਾ ਹੋਵੇ, "ਤੂੰ ਆਪਣੀ ਕਿਰਨ ਨਹੀਂ, ਤੂੰ ਕਈਆਂ ਦੀ ਪ੍ਰੇਰਨਾ ਬਣ ਗਈ ਏਂ।" ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਐਸੀਆਂ।